ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਸੁਣੋ ਤੇ ਮੈਨੂੰ ਆਸ ਹੈ ਵੀ ਤੁਹਾਨੂੰ ਪਸੰਦ ਆਊਗੀ। ਸੁਣ ਕੇ ਫੇਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਿੱਥੋਂ ਕਿੱਥੋਂ ਸੁਣਦੇ ਹੋ। ਮੈਨੂੰ ਵੀ ਹੌਸਲਾ ਜਿਹਾ ਹੋ ਜਾਂਦਾ ਤੁਹਾਡਾ ਕਮੈਂਟ ਆਊ ਜਦੋਂ ਵੀ ਅਸੀਂ ਇੱਥੋਂ ਸੁਣਦੇ ਹਾਂ। ਬੜੇ ਪਿਆਰੇ ਲੱਗਦੇ ਨੇ ਜਦੋਂ ਭੈਣ ਭਾਈ ਮੈਨੂੰ ਦੱਸਦੇ ਨੇ ਵੀ ਅਸੀਂ ਅੱਜ ਮੋਗੇ ਤੋਂ ਬੋਲਦੇ ਹਾਂ, ਅਸੀਂ ਜੀਰੇ ਤੋਂ ਬੋਲਦੇ ਹਾਂ, ਅਸੀਂ ਕੁਰਾਲੀ ਤੋਂ, ਰੋਪੜ ਤੋਂ, ਇੱਧਰੋਂ ਬੜੀ ਦੂਰੋਂ ਦੂਰੋਂ ਆਉਂਦੇ ਨੇ, ਵੀ ਪਤਾ ਲੱਗਦਾ ਵੀ ਮੇਰਾ ਪਰਿਵਾਰ ਬਹੁਤ ਦੂਰ ਦੂਰ ਤੱਕ ਫੈਲਿਆ ਹੋਇਆ। ਮੈਂ ਤੁਹਾਡੇ ਸਾਰਿਆਂ ਦੇ ਪਰਿਵਾਰ ਦੀ ਇੱਕ ਮੈਂਬਰ ਹਾਂ ਮੈਂ ਵੀ। ਸੋ ਕਮੈਂਟ ਜ਼ਰੂਰ ਕਰਿਆ ਕਰੋ। ਮਾਣੋ ਅੱਜ ਦੀ ਬਾਤ ਦਾ ਆਨੰਦ। ਇੱਕ ਰਾਜਾ ਸੀ, ਉਹਦਾ ਮੁੰਡਾ ਜਦੋਂ ਨੌਜਵਾਨ ਹੋ ਗਿਆ ਤੇ 24-25 ਸਾਲ ਦੀ ਉਮਰ ਹੋ ਗਈ, ਉਹ ਕਹਿਣ ਲੱਗਿਆ, ਪਿਤਾ ਜੀ, ਹੁਣ ਮੈਨੂੰ ਵੀ ਭੇਜਿਆ ਕਰੋ ਸ਼ਿਕਾਰ ਖੇਡਣ। ਉਹ ਰਾਜਾ ਕਹਿੰਦਾ ਵੀ ਠੀਕ ਹੈ ਪੁੱਤ, ਤੂੰ ਵੀ ਜਾਇਆ ਕਰ। ਹੁਣ ਵਜ਼ੀਰ ਨੂੰ ਕਹਿਤਾ ਵੀ ਇਹਨੂੰ ਸ਼ਿਕਾਰ ਖੇਡਣ ਰਾਜਕੁਮਾਰ ਨੂੰ ਲੈ ਕੇ ਜਾਇਆ ਕਰੋ, ਇਹ ਸਿੱਖੂਗਾ। ਤਾਂ ਉਹਨਾਂ ਨੇ ਵਜ਼ੀਰ ਚਲਿਆ ਜਾਂਦਾ, ਨਾਲ ਦੋ ਮੰਤਰੀ ਹੋਰ ਚਲੇ ਜਾਂਦੇ ਤੇ ਰਾਜੇ ਦੇ ਮੁੰਡੇ ਦੇ ਨਾਲ ਜਾਂਦੇ ਸ਼ਿਕਾਰ ਖੇਡਣ। ਇੱਕ ਦਿਨ ਕੀ ਹੋਇਆ, ਉਹ ਸਾਰਾ ਦਿਨ ਫਿਰਦੇ ਰਹੇ, ਉਹਨਾਂ ਨੂੰ ਕੋਈ ਸ਼ਿਕਾਰ ਨਹੀਂ ਮਿਲਿਆ। ਤਾਂ ਵਜ਼ੀਰ ਕਹਿਣ ਲੱਗਿਆ ਵੀ ਅੱਜ ਆਪਾਂ ਜਿਹਦੇ ਵੀ ਮੂਹਰੇ ਸ਼ਿਕਾਰ ਆ ਗਿਆ, ਉਹੀ ਬੰਦਾ ਸ਼ਿਕਾਰ ਦੇ ਪਿੱਛੇ ਜਾਊਗਾ, ਦੂਜੇ ਨਹੀਂ ਆਪਾਂ ਜਾਵਾਂਗੇ, ਉਹੀ ਖੇਡੂਗਾ ਸ਼ਿਕਾਰ ਨਾਲ। ਉਹ ਕਹਿਣ ਲੱਗੇ ਵੀ ਠੀਕ ਹੈ, ਵੀ ਬਾਕੀ ਆਪਾਂ ਮਹਿਲਾਂ ਨੂੰ ਮੁੜ ਜਾਂਗੇ। ਉਹ ਕਹਿਣ ਲੱਗੇ ਵੀ ਠੀਕ ਹੈ। ਜਦੋਂ ਭਾਈ ਨਾ ਮਿਲਿਆ ਕੋਈ ਸ਼ਿਕਾਰ ਤਾਂ ਜਮਾਂ ਹੀ ਆਥਣ ਹੋ ਗਿਆ। ਤਾਂ ਅਚਾਨਕ ਰਾਜੇ ਦੇ ਮੁੰਡੇ ਦੇ ਮੂਹਰੇ ਇੱਕ ਮਿਰਗ ਆ ਗਿਆ। ਤਾਂ ਜਦੋਂ ਉਹਨੇ ਮਿਰਗ ਦੇਖਿਆ, ਬਸ ਉਹ ਤਾਂ ਉਹਦੇ ਪਿੱਛੇ ਲੱਗ ਗਿਆ, ਬਾਕੀ ਦੇ ਵਾਪਸ ਮਹਿਲਾਂ ਨੂੰ ਮੁੜ ਆਏ। ਆਥਣ ਹੋਇਆ ਹੀ ਹੋਇਆ ਸੀ, ਮਿਰਗ ਤਾਂ ਬਹੁਤ ਦੂਰ ਨਿਕਲ ਗਿਆ, ਉਹਦੇ ਪਿੱਛੇ ਪਿੱਛੇ ਮੁੰਡਾ ਨਿਕਲ ਗਿਆ ਰਾਜਕੁਮਾਰ। ਤਾਂ ਮਿਰਗ ਤਾਂ ਨਹੀਂ ਉਹਨੂੰ ਮਿਲਿਆ, ਓਝਲ ਹੋ ਗਿਆ ਅੱਖਾਂ ਤੋਂ। ਉਹਨੂੰ ਰਾਤ ਪੈ ਗਈ। ਉਹ ਸੋਚਣ ਲੱਗਿਆ ਵੀ ਹੁਣ ਮੈਂ ਰਾਤ ਤਾਂ ਇੰਨੀ ਪੈ ਗਈ ਵੀ ਕਿੱਥੇ ਮੈਂ ਜਾਊਂਗਾ, ਜੇ ਮੈਨੂੰ ਕਿਤੇ ਰਾਤ ਕੱਟਣ ਨੂੰ ਜਗ੍ਹਾ ਮਿਲ ਜੇ ਮੈਂ ਇੱਥੇ ਹੀ ਕੱਟ ਲਾਂ, ਸਵੇਰੇ ਫੇਰ ਖੇਡਣ ਆ ਜਾਊਂਗਾ। ਚਲੋ ਜੀ, ਉਹ ਉੱਥੇ ਇੱਕ ਬਾਗ ਸੀ, ਬਾਗ ਦੇ ਵਿੱਚ ਉਹਨੇ ਘੋੜਾ ਛੱਡਿਆ। ਉਹਨੇ ਦੇਖਿਆ ਵੀ ਕੋਈ ਨਹੀਂ ਹੈ, ਸਾਫ਼ ਸੁਥਰੀ ਜਗ੍ਹਾ ਹੈ। ਇੱਕ ਤਖਤ ਪਿਆ ਸੀ ਉੱਥੇ, ਵੀ ਇਹਦੇ ਤੇ ਮੈਂ ਰਾਤ ਕੱਟ ਲੂੰਗਾ ਪੈ ਕੇ।
ਤਾਂ ਪੈ ਗਿਆ ਉਹਦੇ ਤੇ। ਉਹ ਜਿਹੜਾ ਬਾਗ ਸੀ, ਉਹ ਰਾਜੇ ਦੀ ਕੁੜੀ ਦਾ ਬਾਗ ਸੀ। ਉੱਥੇ ਮਰਦਾਂ ਨੂੰ ਆਉਣ ਜਾਣ ਤੋਂ ਮਨਾਹੀ ਸੀ। ਤਾਂ ਮੂੰਹ ਹਨੇਰੇ ਜੇ ਜਾ ਕੇ ਜਦੋਂ ਰਾਜੇ ਦੀ ਕੁੜੀ ਆਈ, ਮਹਿਕਦੇਵ ਉਹਦਾ ਨਾਂ ਸੀ, ਉਹ ਆਈ ਜਦੋਂ ਆਪਦੀਆਂ ਸਹੇਲੀਆਂ ਦੇ ਨਾਲ ਬਾਗ 'ਚ, ਉਹ ਆ ਕੇ ਕਹਿਣ ਲੱਗੀਆਂ ਸਹੇਲੀਆਂ, ਕਹਿੰਦੀਆਂ, ਅੱਜ ਤਾਂ ਘੋੜਾ ਤੁਰਿਆ ਫਿਰਦਾ ਆਪਣੇ ਬਾਗ 'ਚ, ਕੋਈ ਮਰਦ ਆਇਆ ਹੋਇਆ। ਤਾਂ ਮਹਿਕਦੇਵ ਨੂੰ ਬੜਾ ਗੁੱਸਾ ਚੜ੍ਹਿਆ। ਉਹ ਕਹਿੰਦੀ, ਦੇਖੋ ਕਿੱਥੇ ਆ? ਕਹਿੰਦੇ, ਉਹ ਸਾਹਮਣੇ ਪਿਆ ਤਖਤ ਦੇ ਉੱਤੇ। ਉਹ ਕਹਿੰਦੀ, ਤੁਸੀਂ ਬੋਲੋ ਨਾ, ਮੈਨੂੰ ਇੱਥੋਂ ਛਟੀ ਫੜਾਓ, ਮੈਂ ਕਰਦੀ ਹਾਂ ਇਹਨੂੰ ਠੀਕ। ਤਾਂ ਉਹ ਭਾਈ ਛਟੀ ਲੈ ਕੇ ਜਾ ਕੇ ਉਹਦੇ ਸੁੱਤਾ ਪਿਆ ਤੀ ਉਹ, ਉਹਦੇ ਦੋ ਛਟੀਆਂ ਮਾਰੀਆਂ। ਜਦ ਉਹਦੇ ਦੋ ਵੱਜੀਆਂ ਤਾਂ ਮੁੰਡਾ ਰਾਜਕੁਮਾਰ ਫੱਟ ਦੇਣੇ ਬੈਠ ਕੇ ਉਹਨੂੰ ਕਹਿੰਦਾ, ਖਬਰਦਾਰ, ਇੱਥੇ ਹੀ ਖੜ੍ਹ ਜਾ, ਛਟੀ ਹੋਰ ਨਾ ਮਾਰੀਂ ਮੇਰੇ। ਤੈਨੂੰ ਪਤਾ ਇਹ ਛਟੀਆਂ ਕੌਣ ਮਾਰਦਾ ਹੁੰਦਾ? ਜਦੋਂ ਕਹਿੰਦਾ ਵਿਆਹ ਹੋ ਜਾਂਦਾ ਨਾ, ਉਹ ਪਤੀ ਪਤਨੀ ਨੂੰ ਛਟੀਆਂ ਖਿਡਾਉਂਦੇ ਨੇ, ਉਦੋਂ ਛਟੀਆਂ ਮਾਰਦੇ ਨੇ। ਕਹਿੰਦਾ, ਤੂੰ ਕੌਣ ਹੈ ਮੇਰੇ ਛਟੀਆਂ ਮਾਰਨ ਵਾਲੀ? ਭਾਈ ਉਹ ਕਹਿੰਦੀ, ਜਾ ਜਾ, ਕਹਿੰਦੀ, ਆਇਆ ਵੱਡੇ ਵਿਆਹ ਵਾਲਾ, ਦੇਖੇ ਨੇ, ਕਹਿੰਦੀ, 50 ਫਿਰਦੇ ਨੇ ਤੇਰੇ ਵਰਗੇ। ਉਹ ਕਹਿੰਦਾ, ਅੱਛਾ। ਕਹਿੰਦੀ, ਮੈਂ ਕਹਿੰਦਾ ਫਿਰ ਅੱਜ ਤੋਂ 10 ਦਿਨ ਦੇ ਅੰਦਰ ਅੰਦਰ ਨਾ ਇਹ ਛਟੀਆਂ ਦਾ ਹਿਸਾਬ ਕਰੂੰਗਾ ਤੇਰੇ ਨਾਲ। ਤਾਂ ਉਹਨੂੰ ਗੁੱਸੇ 'ਚ ਕਹਿੰਦੀ, ਜਾ ਜਾ, ਤੁਰਦਾ ਲੱਗ, ਕਹਿੰਦੀ, ਹਜ਼ਾਰ ਫਿਰਦਾ ਇੱਥੇ, ਆਇਆ ਕਹਿੰਦੀ ਵੱਡਾ। ਚਲੋ ਜੀ, ਵਗ ਗਿਆ, ਘਰ ਨੂੰ ਵਗ ਗਿਆ, ਜਾ ਕੇ ਪੈ ਗਿਆ। ਪਿਆ ਹੋਇਆ ਤਾਂ ਵਜ਼ੀਰ ਨੂੰ ਰਾਜਾ ਕਹਿਣ ਲੱਗਿਆ ਵੀ ਵਜ਼ੀਰ ਸਾਹਿਬ, ਇਹ ਸਵੇਰ ਦਾ ਪਿਆ ਰਾਜਕੁਮਾਰ, ਵੀ ਇਹ ਉਦਾਸ ਹੈ, ਇਹਨੂੰ ਪੁੱਛ ਵੀ ਇਹ ਪਿਆ ਕਾਹਤੋਂ ਹੈ, ਵੀ ਕੀ ਹੋ ਗਿਆ ਜੇ ਨਹੀਂ ਸ਼ਿਕਾਰ ਮਿਲਿਆ। ਤਾਂ ਉਹ ਗਿਆ ਵਜ਼ੀਰ, ਜਾ ਕੇ ਕਹਿਣ ਲੱਗਿਆ ਵੀ ਤਾਂ ਕੀ ਹੋ ਗਿਆ ਜੇ ਨਹੀਂ ਸ਼ਿਕਾਰ ਮਿਲਿਆ, ਵੀ ਉਦਾਸ ਕਿਉਂ ਹੋਇਆ? ਕੱਲ੍ਹ ਨਹੀਂ ਮਿਲਿਆ, ਅੱਜ ਮਿਲ ਜੂ ਕੋਈ, ਅੱਜ ਨਹੀਂ ਕੱਲ੍ਹ ਨੂੰ ਮਿਲ ਜੂ, ਸ਼ਿਕਾਰ ਤਾਂ ਬਥੇਰੇ ਹੁੰਦੇ ਨੇ, ਰੋਜ਼ ਹੀ ਆਪਾਂ ਮਾਰਦੇ ਹਾਂ। ਉਹ ਕਹਿਣ ਲੱਗਿਆ, ਸ਼ਿਕਾਰ ਪਿੱਛੇ ਨਹੀਂ ਮੈਂ ਉਦਾਸ, ਵਜ਼ੀਰ ਨੂੰ ਕਹਿੰਦਾ, ਵੀ ਮੇਰੇ ਫਲਾਣੇ ਰਾਜੇ ਦੀ ਕੁੜੀ ਨੇ, ਮਹਿਕਦੇਵ ਨੇ ਮੇਰੇ ਦੋ ਛਟੀਆਂ ਮਾਰੀਆਂ। ਮੈਂ ਤਾਂ ਕਹਿੰਦਾ ਹੁਣ ਉਹਦੇ ਨਾਲ ਵਿਆਹ ਕਰਾਉਣਾ ਹੈ, ਉਹ ਛਟੀਆਂ ਦਾ ਹਿਸਾਬ ਲੈਣਾ ਹੈ ਉਹ ਤੋਂ। ਉਹ ਕਹਿਣ ਲੱਗਿਆ ਵੀ ਉਹਨੇ ਜਾ ਕੇ ਰਾਜੇ ਨੂੰ ਦੱਸਤਾ ਵੀ ਰਾਜਾ ਸਾਹਿਬ, ਗੱਲ ਤਾਂ ਆਹ ਹੈ, ਸ਼ਿਕਾਰ ਪਿੱਛੇ ਨਹੀਂ ਉਹ ਉਦਾਸ, ਗੱਲ ਤਾਂ ਆਹ ਹੈ, ਤਾਂ ਵਿਆਹ ਕਰਾਉਣ ਨੂੰ ਫਿਰਦਾ ਹੈ। ਤਾਂ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਫਿਰ ਤੁਸੀਂ ਕਰ ਦਿਓ, ਆਪਾਂ ਇਹਦਾ ਵਿਆਹ ਕਰੋ, ਭਾਲੋ ਕੁੜੀ।
ਉਹ ਕਹਿਣ ਲੱਗਿਆ ਵੀ ਕੁੜੀ ਤਾਂ ਫਲਾਨੇ ਰਾਜੇ ਦੀ, ਉਹਨੇ ਇਹਦੇ ਛਟੀਆਂ ਮਾਰੀਆਂ ਨੇ, ਕਹਿੰਦਾ ਮੈਂ ਤਾਂ ਉਹਦੇ ਨਾਲ ਕਰਾਉਣਾ ਹੈ। ਰਾਜਾ ਕਹਿੰਦਾ ਫਿਰ ਕਰੋ ਉੱਥੇ ਗੱਲਬਾਤ। ਵਜ਼ੀਰ ਕਹਿਣ ਲੱਗਿਆ ਵੀ ਉਸ ਰਾਜੇ ਦਾ ਜਿਹੜਾ ਵਜ਼ੀਰ ਹੈ ਨਾ, ਉਹ ਮੇਰਾ ਖਾਸ ਦੋਸਤ ਹੈ, ਬਹੁਤ ਪਿਆਰ ਹੈ ਸਾਡਾ, ਵੀ ਮੈਂ ਉੱਥੇ ਜਾਨਾ, ਉਹਦੇ ਕੋਲ 2 ਦਿਨ ਰਹੂੰਗਾ, ਫੇਰ ਉੱਥੇ ਕੋਈ ਗੱਲਬਾਤ ਕਰਕੇ ਆਊਂਗਾ ਮੈਂ। ਤਾਂ ਉਹ ਭਾਈ ਚਲਿਆ ਗਿਆ, ਜਾ ਕੇ ਵਜ਼ੀਰ ਨੂੰ ਮਿਲਿਆ ਤਾਂ ਬਹੁਤ ਮਿਲਿਆ। ਉਹ ਵਜ਼ੀਰ ਭੱਜ ਕੇ ਉਹਨੂੰ ਖੁਸ਼ ਹੋਇਆ ਦੇਖ ਕੇ, ਜੱਫੀ ਪਾ ਕੇ ਮਿਲਿਆ, ਕਿਵੇਂ ਆਇਆ ਤੂੰ, ਕਿਵੇਂ ਆਇਆ? ਚਲੋ ਜੀ, ਉਹਨੇ ਉਹਨੂੰ ਸਾਰੀ ਗੱਲਬਾਤ ਸੁਣਾਈ। ਕਹਿੰਦਾ ਵੀ ਆਹ ਗੱਲ ਐਂ ਹੈ ਵੀ ਰਾਜੇ ਦੀ ਕੁੜੀ ਨੇ ਇਹਦੇ ਮਾਰੀਆਂ ਮਹਿਕਦੇਵ ਨੇ ਛਟੀਆਂ, ਵੀ ਹੁਣ ਉਹ ਕਹਿੰਦਾ ਮੈਂ ਤਾਂ ਛਟੀਆਂ ਦਾ ਹਿਸਾਬ ਲੈਣਾ ਵੀ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ। ਉਹ ਕਹਿੰਦਾ ਵੀ ਐਂ ਤਾਂ ਗੱਲ ਨਹੀਂ ਬਣਨੀ, ਵੀ ਆਪਾਂ ਨੂੰ ਕੋਈ ਜੁਗਤ ਲੜਾਉਣੀ ਪਊਗੀ। ਕਹਿੰਦਾ ਵੀ ਐਂ ਤਾਂ ਸਿੱਧਾ ਕਿਹਾ ਨਹੀਂ ਜਾਂਦਾ ਵੀ ਇਹਨੇ ਛਟੀਆਂ ਮਾਰੀਆਂ ਤਾਂ ਹੁਣ ਉਹ ਜਿੱਦ ਕਰਦਾ। ਉਹ ਕਹਿਣ ਲੱਗਿਆ ਵੀ ਤੂੰ ਰਹਿ ਅੱਜ ਦਾ ਦਿਨ, ਕੱਲ੍ਹ ਨੂੰ ਮੈਂ ਜੁਗਤ ਲੜਾਊਂਗਾ ਕੋਈ। ਚਲੋ ਜੀ, ਰਾਤ ਪੈ ਗਈ, ਸੌਂ ਗਏ। ਦੂਜੇ ਦਿਨ ਜਦੋਂ ਵਜ਼ੀਰ ਉੱਠਿਆ, ਉਹ ਰਾਜੇ ਦਾ ਜਿਹੜਾ ਮਹਿਕਦੇਵ ਦਾ ਸੀ ਪਿਓ ਦਾ ਵਜ਼ੀਰ, ਉਹ ਉਹਦੇ ਕੋਲੇ ਗਿਆ, ਰਾਜੇ ਕੋਲੇ ਜਾ ਕੇ ਕਹਿੰਦਾ, ਉਹ ਸੁਸਤ ਬੈਠਾ ਰਿਹਾ ਕਚਹਿਰੀ 'ਚ, ਬੋਲਿਆ ਨਹੀਂ, ਬੜਾ ਉਦਾਸ। ਰਾਜਾ ਉਹਨੂੰ ਕਹਿਣ ਲੱਗਿਆ ਵੀ ਵਜ਼ੀਰ ਸਾਹਿਬ, ਤੁਸੀਂ ਅੱਜ ਉਦਾਸ ਕਿਉਂ ਹੋ? ਕਿਹੜੀ ਗੱਲ ਦੀ ਉਦਾਸੀ ਹੈ ਤੁਹਾਨੂੰ? ਸਾਂਝੀ ਕਰੋ ਗੱਲ। ਦੁੱਖ ਹੈ ਕੋਈ, ਦੁੱਖ ਦੱਸੇ ਤੋਂ ਘਟ ਜਾਂਦਾ ਹੈ। ਉਹ ਕਹਿਣ ਲੱਗਿਆ ਵੀ ਮੇਰਾ ਨਹੀਂ ਜੀ ਦੁੱਖ ਮਹਾਰਾਜ, ਮੈਨੂੰ ਤਾਂ ਰਾਤ ਇੱਕ ਸੁਪਨਾ ਆਇਆ ਬਹੁਤ ਖਰਾਬ। ਉਹ ਕਹਿੰਦਾ ਅੱਛਾ, ਇਹੋ ਜਿਹਾ ਕੀ ਸੁਪਨਾ ਆਇਆ ਜਿਹਨੇ ਤੂੰ ਇੰਨਾ ਉਦਾਸ ਕਰਿਆ? ਉਹ ਕਹਿੰਦਾ ਤੁਹਾਡਾ ਹੈ ਜੀ ਸੁਪਨਾ, ਮੇਰਾ ਨਹੀਂ ਹੈ। ਕਹਿੰਦਾ ਮੈਨੂੰ ਸੁਪਨਾ ਆਇਆ ਵੀ ਆਪਣੀ ਰਾਜਕੁਮਾਰੀ ਹੋ ਗਈ 20 ਸਾਲ ਦੀ, ਇੱਕ ਮਹੀਨੇ ਨੂੰ 20 ਸਾਲ ਦੀ ਹੋ ਜੂ, ਵੀ ਜੇ 20 ਸਾਲ ਦੇ ਅੰਦਰ ਅੰਦਰ ਇਹਦਾ ਵਿਆਹ ਨਾ ਕਰਿਆ ਤਾਂ ਵੀ ਤੁਹਾਡੇ ਤਾਂ ਕੋਹੜ ਚੱਲ ਜੂ। ਜੇ ਆਪਾਂ ਇਹਦਾ ਵਿਆਹ ਨਾ ਕਰਿਆ, ਤੁਹਾਡੇ ਕੋਹੜ ਚੱਲ ਪੂ, ਰਾਣੀ ਸਾਹਿਬਾਂ ਗਧੀ ਬਣ ਜੂਗੀ। ਉਹ ਕਹਿਣ ਲੱਗਿਆ ਰਾਜਾ ਵੀ ਅੱਛਾ, ਵੀ ਕਦੋਂ ਹੋਊਗੀ 20 ਸਾਲ ਦੀ? ਉਹ ਕਹਿੰਦਾ ਇੱਕ ਮਹੀਨੇ ਨੂੰ। ਉਹ ਕਹਿੰਦਾ ਫਿਰ ਮਹੀਨਾ ਤਾਂ ਬਹੁਤ ਹੈ ਆਪਣੇ ਕੋਲ, ਆਪਾਂ ਕਿਹੜਾ ਕੁਛ ਉਹ ਕਰਨਾ, ਰਾਜੇ ਬੰਦੇ ਹੈਗੇ ਆ, ਵੀ ਤੂੰ ਭਾਲ ਮੁੰਡਾ, ਆਪਾਂ ਕਰ ਦੋ। ਤਾਂ ਜਦੋਂ ਰਾਣੀ ਨੂੰ ਪਤਾ ਲੱਗਿਆ, ਉਹ ਵੀ ਆਈ ਭੱਜੀ, ਕਹਿੰਦੀ ਆਪਾਂ ਛੇਤੀ ਕਰੋ ਵਿਆਹ, ਮੈਂ ਨਾ ਕਿਤੇ ਗਧੀ ਬਣ ਜਾਂ, ਰਾਜੇ ਦੇ ਨਾ ਕੋਹੜ ਚੱਲ ਪਏ। ਤਾਂ ਉਹ ਵਜ਼ੀਰ ਕਹਿਣ ਲੱਗਿਆ ਵੀ ਲੜਕਾ ਤਾਂ ਹੈਗਾ ਮੇਰੀ ਨਜ਼ਰ 'ਚ। ਉਹ ਕਹਿੰਦਾ ਕੌਣ? ਉਹ ਕਹਿੰਦਾ ਫਲਾਨੇ ਰਾਜਕੁਮਾਰ ਹੈ, ਰਾਜੇ ਦਾ ਬੇਟਾ ਰਾਜਕੁਮਾਰ, ਬਈ ਉੱਥੇ ਗੱਲ ਕਰਕੇ ਦੇਖ ਲੈਂਦੇ ਹਾਂ।
ਤਾਂ ਉਹ ਰਾਜਾ ਕਹਿੰਦਾ ਵੀ ਠੀਕ ਹੈ। ਉਹ ਕਹਿੰਦਾ ਗੱਲ ਕੀ ਕਰਨੀ ਹੈ? ਕਹਿੰਦਾ ਮੇਰਾ ਦੋਸਤ ਹੈ ਉੱਥੇ ਦਾ ਰਾਜਾ ਜਿਹੜਾ ਵਜ਼ੀਰ ਹੈ, ਕਹਿੰਦਾ ਬਣੀ ਓ ਪਈ ਹੈ ਗੱਲ ਤਾਂ, ਆਪਾਂ ਵੀ ਰਾਜੇ ਹਾਂ, ਉਹ ਵੀ ਰਾਜੇ ਨੇ, ਕਾਹਦਾ ਇਤਰਾਜ਼ ਹੋਊਗਾ? ਵੀ ਤੁਸੀਂ ਮੈਨੂੰ ਵਿਆਹ ਦੀ ਚਿੱਠੀ ਲਿਖ ਕੇ ਦੇ ਦਿਓ 10 ਦਿਨਾਂ ਦੀ, ਆਪਾਂ ਕਰ ਲਾਂਗੇ, ਹਫ਼ਤੇ 'ਚ ਵਿਆਹ ਕਰ ਦਾਂਗੇ। ਤਾਂ ਉਹ ਕਹਿਣ ਲੱਗੇ ਵੀ 10 ਦਿਨ ਦੀ ਕਿਉਂ, ਤੁਸੀਂ 7 ਦਿਨ ਦੀ ਓ ਦਿਓ ਚਿੱਠੀ ਤਾਂ। ਰਾਣੀ ਕਹਿੰਦੀ। ਚਲੋ ਜੀ, ਲਿਖ ਕੇ 7 ਦਿਨ ਨੂੰ ਵਿਆਹ, ਚਿੱਠੀ ਫੜਾਤੀ। ਚਿੱਠੀ ਫੜਾਈ ਹੋਈ ਤਾਂ ਮਹਿਕਦੇਵ ਕਹਿਣ ਲੱਗੀ ਵੀ ਪਿਤਾ ਜੀ, ਤੁਸੀਂ ਮੇਰੀ ਸ਼ਾਦੀ ਤਾਂ ਜਿੱਥੇ ਮਰਜ਼ੀ ਕਰ ਦਿਓ, ਪਰ ਉਹਨਾਂ ਨੂੰ ਇਹ ਕਹਿ ਦਿਓ ਵੀ ਮੈਂ ਦਿਨੇ ਦਿਨੇ ਉੱਥੇ ਰਹੂੰਗੀ, ਰਾਤ ਨੂੰ ਤਾਂ ਮੈਂ ਫਿਰ ਜਾਂਦੀ ਹਾਂ ਪਰੀਆਂ ਨਾਲ ਇੰਦਰ ਦੇ ਖਾੜੇ 'ਚ, ਵੀ ਮੈਂ ਨਹੀਂ ਉੱਥੇ ਜਾਣੋਂ ਹਟਣਾ, ਮੈਂ ਤਾਂ ਜਾਇਆ ਕਰੂੰ। ਉਹ ਕਹਿੰਦਾ ਤੈਂ ਜਿੱਥੇ ਜਾਣਾ ਵਗ ਜੀਂ, ਰਾਜਾ ਕਹਿਣ ਲੱਗਿਆ। ਤਾਂ ਚਲੋ ਭਾਈ, ਉਹ ਲੈ ਗਿਆ ਚਿੱਠੀ, ਵਿਆਹ ਹੋ ਗਿਆ। ਵਿਆਹ ਕਰਿਆ ਹਫ਼ਤੇ 'ਚ। ਤਾਂ ਜਦੋਂ ਖੇਡਣ ਗਏ ਛਟੀਆਂ, ਦੂਜੇ ਦਿਨ ਜਦੋਂ ਉਹਨਾਂ ਨੇ ਛਟੀਆਂ ਖਲਿਆਈਆਂ ਰਾਜੇ ਨੇ, ਤਾਂ ਉਹ ਜਦੋਂ ਰਾਜਕੁਮਾਰੀ ਲੱਗੀ ਮਾਰਨ ਛਟੀਆਂ, ਉਹਨੂੰ ਕਹਿੰਦਾ ਬੱਸ ਇੱਥੇ ਹੀ ਖੜ੍ਹ ਜਾ, ਕਹਿੰਦਾ ਤੂੰ ਤਾਂ ਮੇਰੇ ਮਾਰ ਚੁੱਕੀ ਛਟੀਆਂ, ਹੁਣ ਮੇਰੀ ਵਾਰੀ ਹੈ। ਉਹ ਝਾਕੇ ਵੀ ਹੈਂ, ਇਹ ਤਾਂ ਉਹੀ ਹੈ। ਕਹਿੰਦੀ ਵਾਹ ਤੇਰੇ, ਕਹਿੰਦੀ ਮਰਦਾਂ ਦੇ ਮਰਦ ਹੀ ਕੰਮ ਹੁੰਦੇ ਨੇ। ਚਲੋ ਜੀ, ਉਸ ਤੋਂ ਬਾਅਦ ਜਦੋਂ ਗਏ ਆਪਦਾ ਮਹਿਲਾਂ 'ਚ, ਦਿਨ ਲੰਘਿਆ, ਰਾਤ ਨੂੰ ਉਹਨੇ ਤਾਂ ਆਪਦਾ ਉਡਣ ਖਟੋਲਾ ਬੁਲਾਇਆ, ਉਹ ਤਾਂ ਚੜ੍ਹ ਗਈ ਉਹਦੇ 'ਚ। ਤਾਂ ਉਹ ਤਾਂ ਰੋਜ਼ ਹੀ ਜਾਇਆ ਕਰੇ, ਇਹਨਾਂ ਨੂੰ ਕੋਈ ਪਤਾ ਨਾ ਲੱਗਿਆ ਵੀ ਇਹ ਕਿੱਥੇ ਜਾਂਦੀ ਹੈ, ਇਹ ਫਿਕਰਾਂ 'ਚ ਹੋ ਗਏ। ਤਾਂ ਉਹ ਰਾਜਾ ਕਹਿਣ ਲੱਗਿਆ ਮੁੰਡੇ ਨੂੰ ਆਪਦੇ ਨੂੰ ਵੀ ਲੋਕ ਕਹਿੰਦੇ ਨੇ ਮੈਨੂੰ ਵੀ ਇਹ ਤਾਂ ਡੈਣ ਹੈ ਜਿਹੜੀ ਰਾਜਾ ਵਿਆਹ ਕੇ ਲਿਆਇਆ ਕੁੜੀ, ਲੜਕੀ ਨਹੀਂ ਹੈ ਇਹ, ਕੋਈ ਰਾਜਕੁਮਾਰੀ ਨਹੀਂ, ਇਹ ਤਾਂ ਡੈਣ ਹੈ, ਵੀ ਇਹ ਦਿਨੇ ਰਹਿੰਦੀ ਹੈ, ਰਾਤ ਨੂੰ ਤਾਂ ਇਹ ਜੰਗਲਾਂ 'ਚ ਫਿਰਦੀ ਹੈ। ਕਹਿੰਦਾ ਤੂੰ ਇਹਨੂੰ ਤਲਾਕ ਦੇ ਦੇ, ਕਹਿੰਦਾ ਆਪਣੀ ਤਾਂ ਬਹੁਤ ਭਾਰੀ ਬੇਇੱਜ਼ਤੀ ਹੋ ਗਈ। ਤਾਂ ਉਹ ਮੁੰਡਾ ਕਹਿਣ ਲੱਗਿਆ ਵੀ ਨਹੀਂ, ਇਹੀ ਜਿਹੀ ਗੱਲ ਨਹੀਂ ਹੋ ਸਕਦੀ, ਵੀ ਤੁਸੀਂ ਮੈਨੂੰ 4 ਦਿਨ ਦਿਓ, ਫਿਰ ਆਪਾਂ ਤਲਾਕ ਵੀ ਦੇ ਦਾਂਗੇ। ਸੋ ਮੈਨੂੰ ਮਾੜਾ ਜਿਹਾ ਜਾ ਆਉਣ ਦਿਓ ਕਿਤੇ, ਵੀ ਫਲਾਨੇ ਥਾਵੇਂ ਇੱਕ ਸਾਧੂ ਸੰਤ ਹੈਗੇ ਨੇ, ਮੇਰੇ ਜਾਣ ਪਛਾਣ ਦੇ ਨੇ ਉਹ, ਵੀ ਮੈਂ ਉੱਥੇ ਜਾਂਦਾ ਰਹਿੰਦਾ, ਮੱਥਾ ਮੁੱਥਾ ਟੇਕਦਾ, ਮੈਨੂੰ ਉਹਨਾਂ ਕੋਲ ਜਾ ਆਉਣ ਦਿਓ ਮਾੜਾ ਜਿਹਾ।
ਉਹਦੇ ਕੋਲੇ ਗਿਆ ਜੀ, ਟਿੱਲੇ ਤੇ ਰਹਿੰਦੇ ਸੀ ਕੋਈ ਸਾਧੂ ਸੰਤ ਮਹਾਤਮਾ। ਉਹਨੇ ਮੁੰਡੇ ਨੇ ਜਾ ਕੇ ਦੱਸਿਆ, ਰਾਜਕੁਮਾਰ ਨੇ, ਵੀ ਮੈਂ ਵਿਆਹ ਕਰਾਇਆ ਸੀ, ਐਂ ਕਰਕੇ ਉਹ ਰਾਤ ਨੂੰ ਪਤਾ ਨਹੀਂ ਕਿੱਥੇ ਹੋ ਜਾਂਦੀ। ਉਹ ਕਹਿੰਦਾ, ਤੂੰ ਨਾ ਮਗਰ ਜਾ। ਉਹ ਕਹਿੰਦਾ, ਮੈਨੂੰ ਤਾਂ ਲਿਜਾਂਦੀ ਹੋਈ ਨਹੀਂ ਉਹ, ਕਹਿੰਦਾ ਪਤਾ ਹੀ ਨਹੀਂ ਲੱਗਣ ਦਿੰਦੀ ਕਦ ਵਗ ਜਾਂਦੀ ਹੈ। ਉਹ ਕਹਿੰਦਾ, ਫਿਰ ਤੂੰ ਐਂ ਕਰ, ਆਹ ਫੜ ਸੁਰਮਾ, ਅੱਖਾਂ 'ਚ ਪਾ ਲਈਂ, ਤੈਨੂੰ ਸਭ ਕੁਛ ਦਿਸੂ, ਤੂੰ ਕਿਸੇ ਨੂੰ ਨਹੀਂ ਦਿਸੇਂਗਾ, ਨਾਲ ਚੜ੍ਹ ਜੀਂ। ਉਹ ਕਹਿੰਦਾ, ਠੀਕ ਹੈ। ਲਿਆਇਆ ਸੁਰਮਾ। ਜਦੋਂ ਆਇਆ ਉਡਣ ਖਟੋਲਾ ਭਾਈ, ਉਹਨੇ ਤਾਂ ਮੁੰਡੇ ਨੇ ਪਾ ਲਿਆ ਅੱਖਾਂ 'ਚ ਸੁਰਮਾ। ਉਹ ਤਾਂ ਕਿਸੇ ਨੂੰ ਦਿਸੇ ਨਾ, ਉਹ ਤਾਂ ਨਾਲ ਬਹਿ ਗਿਆ ਚੜ੍ਹ ਕੇ ਉਡਣ ਖਟੋਲੇ ਦੇ ਵਿੱਚ। ਬੈਠਿਆ ਤਾਂ ਉਹ ਕਹਿਣ ਲੱਗੀ ਵੀ ਰਾਜਕੁਮਾਰੀ ਮਹਿਕਦੇਵ ਕਹਿੰਦੀ, ਪਹਿਲਾਂ ਮੇਰੇ ਪੇਕਿਆਂ ਦੇ ਘਰੇ ਚੱਲੋ, ਵੀ ਉੱਥੋਂ ਮੈਂ ਨਹਾ ਧੋ ਕੇ ਤਿਆਰ ਹੋ ਕੇ ਜਾਊਂਗੀ। ਤਾਂ ਉਹ ਸੁਣੀ ਜਾਂਦਾ ਹੈ। ਉਹ ਕਹਿੰਦਾ ਵੀ, ਉਹ ਕਹਿਣ ਲੱਗੀਆਂ ਵੀ ਆਪਣੇ ਅੱਜ ਵਿੱਚ ਵਜਨ ਹੈ ਖਟੋਲੇ ਦੇ, ਵੀ ਆਪਾਂ ਤਾਂ ਜਿੰਨੀਆਂ ਰੋਜ਼ ਹੁੰਨੇ ਆ ਉਨੇ ਹੀ ਆ, ਵੀ ਵਜਨ ਹੈ ਅੱਜ, ਵੀ ਨਾਲੇ ਪਤਾ ਲੱਗਦਾ ਵੀ ਵਿੱਚ ਕੋਈ ਮਰਦ ਹੈ। ਉਹ ਆਲੇ ਦੁਆਲੇ ਦੇਖਿਆ ਕਰਨ ਵੀ ਐਵੇਂ ਕਿੱਧਰੋਂ ਤੁਹਾਨੂੰ ਵਹਿਮ ਹੋਇਆ, ਕੋਈ ਮਰਦ ਨਹੀਂ, ਕਿਸੇ ਨੂੰ ਦੀਂਹਦਾ ਨਹੀਂ। ਚਲੋ ਜੀ, ਕਰਦੇ ਕਰਾਉਂਦੇ ਵਗ ਗਈਆਂ। ਜਦੋਂ ਰਾਜੇ ਦੇ ਘਰੇ ਗਈ ਮਹਿਕਦੇਵ ਆਪਦੇ ਪਿਓ ਦੇ, ਤਾਂ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੀ, ਫਟਾਫਟ ਪਾਣੀ ਦਾ ਭਰੋ ਟੱਬ, ਕਹਿੰਦੀ ਵੀ ਮੈਂ ਇਸ਼ਨਾਨ ਕਰਕੇ ਤਿਆਰ ਹੋਵਾਂ। ਜਦੋਂ ਬਾਥਰੂਮ 'ਚ ਉਹ ਵੜਨ ਲੱਗੀ ਤਾਂ ਮਗਰ ਹੀ ਮੁੰਡਾ ਪਹਿਲਾਂ ਹੀ ਵੜ ਗਿਆ ਮੁੰਡਾ, ਜਾ ਕੇ ਸਾਰਾ ਪਾਣੀ ਡੋਲ੍ਹ ਆਇਆ ਉਹਦਾ, ਟੱਬ ਟੁੱਬ ਮੂਧੇ ਮਾਰ ਆਇਆ। ਜਦੋਂ ਉਹ ਗਈ ਨਹਾਉਣ, ਆ ਕੇ ਬੜੀ ਗੁੱਸੇ ਹੋਈ, ਕਹਿੰਦੀ, ਤੁਸੀਂ ਪਾਣੀ ਨਹੀਂ ਧਰਿਆ ਟੱਬ ਮੂਧੇ? ਉਹ ਕਹਿੰਦੀ, ਅਸੀਂ ਤਾਂ ਜਿਵੇਂ ਰੋਜ਼ ਧਰਦੇ ਆਂ ਉਵੇਂ ਹੀ ਧਰ ਦਿੱਤਾ ਸੀ ਅੱਜ, ਗੋਲੀਆਂ ਕਹਿਣ ਲੱਗੀਆਂ। ਉਹ ਕਹਿੰਦੀ, ਫਿਰ ਐਂ ਪਾਣੀ ਕਿਵੇਂ ਡੁੱਲ੍ਹ ਗਿਆ? ਚਲੋ, ਹੋਈ ਬੀਤੀ। ਫੇਰ ਚੜ੍ਹ ਗਈਆਂ ਭਾਈ, ਨਾਲ ਹੀ ਫੇਰ ਮੁੰਡਾ ਚੜ੍ਹ ਗਿਆ, ਵਗ ਗਏ ਇੰਦਰ ਦੇ ਖਾੜੇ 'ਚ। ਇੰਦਰ ਦੇ ਖਾੜੇ 'ਚ ਗਈਆਂ, ਜਿਵੇਂ ਉਹ ਉੱਤਰ ਕੇ ਗਈਆਂ, ਨਾਲ ਹੀ ਉਹ ਉੱਤਰ ਕੇ ਵਗ ਗਿਆ, ਉਹ ਤਾਂ ਕਿਸੇ ਨੂੰ ਦਿਸਦਾ ਨਹੀਂ। ਗਿਆ ਹੋਇਆ ਤਾਂ ਢੋਲਕੀ ਵਾਲੇ ਕੋਲੇ ਬਹਿ ਗਿਆ ਜਾ ਕੇ, ਜਿਹੜਾ ਢੋਲਕੀ ਵਜਾਉਂਦਾ ਸੀ। ਮਾੜਾ ਜਿਹਾ ਸੁਰਮਾ ਪਾਸੇ ਤੋਂ ਅੱਧਾ ਕੁ ਲਾਹਿਆ ਤਾਂ ਉਹਨੂੰ ਦਿਸਣ ਲੱਗਿਆ। ਉਹਨੂੰ ਕਹਿੰਦਾ, ਅੱਜ ਤੂੰ ਆਰਾਮ ਕਰ, ਕਹਿੰਦਾ, ਮੈਂ ਢੋਲਕੀ ਵਜਾਉਣਾ। ਉਹ ਕਹਿੰਦਾ ਵੀ ਠੀਕ ਹੈ। ਚਲੋ, ਮੂੰਹ ਤੇ ਲੈ ਲਿਆ ਰੁਮਾਲ, ਕਿਉਂ ਸੁਰਮਾ ਤਾਂ ਉਹਨੇ ਕੱਢ ਲਿਆ ਹੁਣ। ਰੁਮਾਲ ਨਾਲ ਮੂੰਹ ਢੱਕ ਕੇ ਢੋਲਕੀ ਵਜਾਉਣ ਲੱਗ ਗਿਆ। ਕਿਸੇ ਨੂੰ ਕੋਈ ਸ਼ੱਕ ਨਹੀਂ ਵੀ ਇਹ ਕੌਣ ਹੈ, ਨਾ ਮਹਿਕਦੇਵ ਨੂੰ, ਉਹਨੂੰ ਤਾਂ ਐ ਵੀ ਢੋਲਕੀ ਵਜਾਉਣ ਵਾਲਾ ਕੋਈ। ਤਾਂ ਜਦੋਂ ਨੱਚੀ ਮਹਿਕਦੇਵ, ਇੰਦਰ ਕਹਿਣ ਲੱਗਿਆ ਵੀ ਤੂੰ ਹੀ ਆ ਜਿਹੜੀ ਮੇਰੇ ਖਾੜੇ ਦੀ ਜਾਨ ਹੈ, ਅੱਜ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ ਵੀ ਮੈਂ ਤੇਰੇ ਲਈ ਦੋ ਚੀਜ਼ਾਂ ਤਿਆਰ ਰੱਖੀ ਬੈਠਾ। ਇੱਕ ਤਾਂ ਆਹ ਖੜਾਵਾਂ, ਜਿੱਥੇ ਮਰਜ਼ੀ ਪਾ ਕੇ ਵਗ ਜਿਆ ਕਰੀਂ ਪਊਏ। ਇੱਕ ਤੈਨੂੰ ਮੇਘਲਾ ਦਿੰਨਾ ਅੱਜ ਦਾਤ, ਜਦ ਜੀ ਕਰੂ ਮੀਂਹ ਪਵਾ ਲਿਆ, ਜਦ ਜੀ ਕਰੂ ਰੋਕ ਲਿਆ। ਉਹ ਵਿੱਚੋਂ ਹੀ ਟੋਕ ਕੇ ਕਹਿੰਦੀ, ਨਾ ਮਹਾਰਾਜ, ਤੁਸੀਂ, ਕਹਿੰਦੀ ਦੇਵਤੇ ਨੂੰ ਕਹਿਣ ਲੱਗੀ, ਕਹਿੰਦੀ ਮੈਨੂੰ, ਅਸੀਂ ਤਾਂ ਕਹਿੰਦੀ ਰਾਜਿਆਂ ਦੀਆਂ ਧੀਆਂ, ਸਾਡੇ ਕੋਲ ਤਾਂ ਬਹੁਤ ਕੁਛ ਹੈ। ਕਹਿੰਦੀ ਉਹ ਢੋਲਕੀ ਵਾਲੇ ਨੂੰ ਦੇ ਦਿਓ, ਉਹ ਗਰੀਬ ਹੈ ਵਿਚਾਰਾ। ਤਾਂ ਉਹ ਕਹਿੰਦਾ, ਚੱਲ ਤੈਨੂੰ ਖੁਸ਼ ਕਰ ਦਿੰਨਾ, ਕਹਿੰਦਾ ਢੋਲਕੀ ਵਾਲੇ ਨੂੰ ਦੇ ਦਿੰਨਾ ਇਹ ਸਾਰਾ ਕੁਛ। ਉਹਨੂੰ ਭਾਈ ਵਰ ਉਹਨੂੰ ਮਿਲ ਗਿਆ, ਖੜਾਵਾਂ ਮਿਲ ਗਈਆਂ। ਤਾਂ ਜਿਹੜਾ ਸਾਧੂ ਸੀ, ਉਹਨੇ ਕਿਹਾ ਸੀ ਮੁੰਡੇ ਨੂੰ, ਜਦੋਂ ਸੁਰਮਾ ਦਿੱਤਾ, ਵੀ ਜੇ ਤੈਨੂੰ ਕੋਈ ਭੀੜ ਪਈ, ਲੋੜ ਪਈ ਮੇਰੀ, ਤਾਂ ਤੂੰ ਮੈਨੂੰ ਯਾਦ ਕਰੀਂ, ਮੈਂ ਉੱਥੇ ਹੀ ਹਾਜ਼ਰ ਹੋ ਜੂੰਗਾ। ਜਦੋਂ ਭਾਈ ਉਹਨੇ ਢੋਲਕੀ ਵਜਾਉਂਦੇ ਨੂੰ ਮਿਲ ਗਈਆਂ ਦੋ ਚੀਜ਼ਾਂ, ਉਹਨੇ ਤਾਂ ਯਾਦ ਕਰਿਆ ਫਿਰ ਉਹਨੂੰ, ਸਾਧੂ ਨੂੰ। ਕਹਿੰਦਾ ਵੀ ਮਹਾਰਾਜ ਹੁਣ ਆਓ, ਅੱਖਾਂ ਮੀਚ ਕੇ ਹੱਥ ਬੰਨ੍ਹੇ, ਵੀ ਹੁਣ ਮੈਨੂੰ ਤੁਹਾਡੀ ਲੋੜ ਹੈ। ਤਾਂ ਭਾਈ ਉਹ ਤਾਂ ਉਹਦੇ ਕੋਲ ਵੀ ਉਹੇ ਜਿਹੇ ਖੜਾਵਾਂ ਤੀਆਂ, ਉਹ ਤਾਂ ਖੜਾਵਾਂ 'ਤੇ ਚੜ੍ਹਿਆ, ਬਿੰਦ 'ਚ ਆ ਗਿਆ ਉੱਥੇ। ਆ ਕੇ ਅਲਖ ਜਗਾਈ, ਸਾਰੇ ਝਾਕਣ, ਇੰਦਰ ਵੀ ਝਾਕੇ। ਵੀ ਉਹਨੂੰ ਕਹਿਣ ਲੱਗਿਆ ਵੀ ਮਹਾਰਾਜ, ਸਾਧੂ ਨੂੰ ਕਹਿਣ ਲੱਗਿਆ, ਮਹਾਤਮਾ ਜੀ, ਤੁਸੀਂ ਅੱਜ ਕਿਵੇਂ ਆ ਗਏ? ਇੱਥੇ ਤਾਂ ਆਦਮੀ ਕੋਈ ਆਉਂਦਾ ਨਹੀਂ। ਤਾਂ ਉਹ ਕਹਿਣ ਲੱਗਿਆ ਵੀ ਭਾਈ, ਅੱਜ ਮੈਨੂੰ ਕੰਮ ਪੈ ਗਿਆ ਤੇਰੇ ਥਾਈਂ। ਉਹ ਕਹਿੰਦਾ ਵੀ ਦੱਸੋ। ਕਹਿਣ ਲੱਗਿਆ, ਮੁੱਕਰੀਂ ਨਾ, ਜਿਹੜੀ ਚੀਜ਼ ਮੈਂ ਮੰਗੂੰਗਾ, ਜਾਂ ਹਾਂ ਕਰ ਦੇ ਜਾਂ ਨਾ ਕਰ ਦੇ, ਵਿੱਚ ਵਿੱਚ ਵਿਚਾਲੇ ਨਾ ਫਸੀਂ। ਉਹ ਕਹਿੰਦਾ, ਮੰਗ ਕੇ ਤਾਂ ਦੇਖੋ। ਤਾਂ ਉਹ ਕਹਿਣ ਲੱਗਿਆ, ਮੈਨੂੰ ਅੱਧੇ ਘੰਟੇ ਵਾਸਤੇ ਤੇਰਾ ਆਸਣ ਦੇ ਦੇ, ਤੇਰੀ ਗੱਦੀ ਅੱਧੇ ਘੰਟੇ ਵਾਸਤੇ ਮੇਰੀ ਹੈ। ਮੈਂ ਜੋ ਫੈਸਲਾ ਕਰਾਂ, ਤੈਂ ਵਿੱਚ ਨਹੀਂ ਬੋਲਣਾ। ਮੈਂ ਜਿਹੜਾ ਫੈਸਲਾ ਕਰੂੰ, ਉਹ ਪੂਰ ਚੜ੍ਹੂਗਾ, ਤੈਂ ਕੋਈ ਮੋੜ ਕੇ ਜਵਾਬ ਨਹੀਂ ਦੇਣਾ। ਉਹ ਕਹਿੰਦਾ, ਲੈ, ਇਹ ਵੀ ਕੋਈ ਵੱਡੀ ਗੱਲ ਹੈ? ਇੰਦਰ ਦੇਵਤਾ ਕਹਿਣ ਲੱਗਿਆ, ਅੱਧੇ ਘੰਟੇ ਦੀ ਕੀ ਗੱਲ ਹੈ? ਕਹਿੰਦਾ, ਚਾਹ ਪਾਣੀ ਪੀਂਦੇ ਪੀਂਦੇ ਤਾਂ ਅੱਧਾ ਘੰਟਾ ਕੀ, ਕਹਿੰਦਾ, ਘੰਟਾ ਲੱਗ ਜਾਂਦਾ ਆਪਾਂ ਨੂੰ। ਕਹਿੰਦਾ, ਬੈਠੋ, ਗੱਦੀ ਤੇ ਆਓ। ਉਹ ਭਾਈ ਬਹਿ ਗਿਆ। ਬੈਠ ਕੇ ਉਹਨੂੰ ਕਹਿਣ ਲੱਗਿਆ ਮੁੰਡੇ ਨੂੰ, ਰਾਜੇ ਦੇ ਨੂੰ, ਕਹਿੰਦਾ, ਉੱਠ ਕੇ ਆ ਹੁਣ ਮੇਰੇ ਕੋਲੇ। ਉੱਧਰੋਂ ਮਹਿਕਦੇਵ ਨੂੰ ਕਹਿੰਦਾ, ਤੂੰ ਵੀ ਆ ਜਾ। ਉਹਦੀ ਫੜੀ ਬਾਂਹ ਉਹਨੂੰ ਫੜਾਤੀ, ਰਾਜਕੁਮਾਰ ਨੂੰ ਫੜਾਤੀ ਮਹਿਕਦੇਵ ਦੀ ਬਾਂਹ। ਕਹਿੰਦਾ, ਆ ਲੈ ਫੜ, ਅੱਜ ਤੋਂ ਇਹ ਤੇਰੀ ਹੋਈ, ਲੈ ਜਾ ਹੁਣ ਇਹਨੂੰ, ਅੱਜ ਤੋਂ ਇਹ ਖਾੜੇ 'ਚ ਨਹੀਂ ਆਊਗੀ। ਇੰਦਰ ਨੂੰ ਕਹਿਣ ਲੱਗਿਆ ਮਹਾਤਮਾ, ਕਹਿੰਦਾ, ਇਹਨੂੰ ਭੁੱਲ ਜਾ, ਇਹ ਆ ਰਾਜਕੁਮਾਰ ਨੂੰ ਵਿਆਹੀ ਹੋਈ ਹੈ। ਕਹਿੰਦਾ, ਇਹ ਗਲਤੀ ਕਰਦੀ ਹੈ, ਵਿਆਹ ਕਰਾ ਕੇ ਵੀ ਇੱਥੇ ਆਉਂਦੀ ਹੈ। ਉਹਨਾਂ ਨੂੰ ਕਹਿੰਦਾ ਬਹੁਤ ਬੁਰਾ ਭਲਾ ਸੁਣਨਾ ਪੈਂਦਾ ਹੈ ਵੀ ਇਹ ਡੈਣ ਹੈ, ਇਹ ਲੜਕੀ ਨਹੀਂ ਹੈਗੀ। ਕਹਿੰਦਾ, ਇਹਨੂੰ ਭੁੱਲ ਜਾ।
ਇੰਦਰ ਕਹਿਣ ਲੱਗਿਆ ਵੀ ਹੱਥ ਬੰਨ੍ਹ ਕੇ ਕਹਿੰਦਾ, ਤੁਸੀਂ ਤਾਂ ਮਹਾਰਾਜ ਅੱਜ ਮੈਥੋਂ ਮੇਰੇ ਖਾੜੇ ਦੀ ਸ਼ਾਨ ਖੋਹ ਲਈ, ਪਰ ਮੈਂ ਕਹਿੰਦਾ ਹੁਣ ਬਚਨ ਤੋਂ ਮੈਂ ਨਹੀਂ ਫਿਰ ਸਕਦਾ, ਤੁਹਾਨੂੰ ਜ਼ੁਬਾਨ ਦੇਤੀ। ਤਾਂ ਭਾਈ ਉਹਦਾ ਹੱਥ ਫੜਾ ਕੇ ਉਹਨੂੰ ਕਹਿੰਦਾ, ਪਵਾ ਲੈ ਮੀਂਹ। ਸਾਧੂ ਕਹਿਣ ਲੱਗਿਆ, ਮੀਂਹ ਪਵਾ ਲੈ, ਸਾਰੇ ਲੋਕ ਤੈਨੂੰ ਬਾਹਰ ਕੋਈ ਨਹੀਂ ਦੇਖੂ ਜਾਂਦੇ ਨੂੰ, ਜਿਹੜੇ ਤੈਨੂੰ ਖੜਾਵਾਂ ਮਿਲੀਆਂ ਨੇ ਇਹਨਾਂ ਤੇ ਚੜ੍ਹ, ਨਾਲ ਚੜ੍ਹਾ ਇਹਨੂੰ, ਲੈ ਜਾ ਇੱਥੋਂ। ਚਲੋ ਜੀ, ਮੁੰਡੇ ਨੇ ਤਾਂ ਮੀਂਹ ਪਵਾਇਆ, ਸਾਰੇ ਲੋਕ ਅੰਦਰ ਵੜ ਗਏ। ਉਹ ਤਾਂ ਬਾਹਰ ਨਿਕਲ ਕੇ ਚੜ੍ਹਾ ਕੇ ਉਹਨੂੰ ਖੜਾਵਾਂ ਤੇ ਉਹਦੇ ਪੈਰ ਧਰਾ ਲਏ, ਆਪਦੇ ਧਰ ਲਏ, ਪਾ ਕੇ ਉਹ ਤਾਂ ਪਾਰ ਗਿਆ। ਮਹਿਲਾਂ 'ਚ ਆ ਗਿਆ। ਆ ਕੇ ਮਹਿਲਾਂ 'ਚ ਆਪਦੇ ਮਾਂ-ਬਾਪ ਨੂੰ ਕਹਿਣ ਲੱਗਾ ਵੀ ਇਹ ਕੋਈ ਡੈਣ ਨਹੀਂ, ਮੈਂ ਤੁਹਾਨੂੰ ਦੱਸਿਆ ਤੀ, ਆਹ ਖੜ੍ਹੀ ਹੈ, ਆਹ ਲਿਆ ਤੀ ਤੁਹਾਡੀ ਨੂੰਹ। ਤਾਂ ਵੀ ਅੱਜ ਤੋਂ ਇਹ ਕਿਤੇ ਨਹੀਂ ਜਾਊਗੀ, ਇੱਥੇ ਰਹੂਗੀ। ਮਹਿਕਦੇਵ ਨੂੰ ਕਹਿਣ ਲੱਗਿਆ ਵੀ ਕਾਏ ਦਿਨ ਹੋ ਗਏ ਤੈਂ ਜਿਹੜੀਆਂ ਮੇਰੇ ਦੋ ਛਟੀਆਂ ਮਾਰੀਆਂ ਤੀਆਂ ਬਾਗ 'ਚ, ਕਿੰਨੇ ਦਿਨ ਹੋ ਗਏ? ਉਹ ਕਹਿੰਦੀ, ਅੱਜ ਨੌਵਾਂ ਦਿਨ ਹੈ। ਕਹਿੰਦਾ, ਦੇਖ ਲਿਆ ਫਿਰ, ਤੈਨੂੰ ਮੈਂ 10 ਦਿਨ ਕਿਹਾ ਤੀ, ਤੈਨੂੰ ਮੈਂ ਵਿਆਹ ਕੇ ਲਿਆਊਂਗਾ, 10 ਦਿਨਾਂ ਨੂੰ ਛਟੀਆਂ ਖੇਲੂ। ਕਹਿੰਦਾ, ਮੈਂ ਤਾਂ ਨੌਵੇਂ ਦਿਨ ਹੀ ਖੇਡ ਗਿਆ। ਹੱਥ ਬੰਨ੍ਹ ਕੇ ਕਹਿੰਦੀ ਵੀ ਮਹਾਰਾਜ, ਤੂੰ ਜਿੱਤਿਆ ਮੈਂ ਹਾਰੀ, ਮਰਦਾਂ ਦੇ ਕੰਮ ਮਰਦ ਹੀ ਹੁੰਦੇ ਨੇ, ਕਹਿੰਦੀ। ਚਲੋ ਜੀ, ਰੰਗੀਂ ਵੱਸਦੇ ਨੇ ਹੁਣ, ਹੱਸਦੇ ਨੇ, ਖੇਡਦੇ ਨੇ। ਇੰਨੀ ਕੁ ਬਾਤ ਜੀ, ਲੇਖੇ ਲਾਇਓ। ਇਹ ਹੁੰਦੀਆਂ ਨੇ ਮਨੋਰੰਜਨ ਲਈ। ਕਿਉਂ? ਇਹਨਾਂ 'ਚ ਕੋਈ ਸੱਚਾਈਆਂ ਤਾਂ ਤੁਹਾਨੂੰ ਵੀ ਪਤਾ ਹੈ, ਹੁੰਦੀਆਂ ਨਹੀਂ, ਪਰ ਬਹੁਤ ਇਹੀਆਂ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਅੱਜ ਦੇ ਸਮੇਂ ਦੀਆਂ ਸੱਚਾਈਆਂ ਵੀ ਹੁੰਦੀਆਂ ਨੇ। ਸਾਨੂੰ ਉੱਥੋਂ ਸਿੱਖਿਆ ਵੀ ਬਹੁਤ ਮਿਲਦੀ ਹੈ ਇਹਨਾਂ ਤੋਂ। ਖੈਰ, ਇਹੀਆਂ ਜਿਹੀਆਂ ਹੁੰਦੀਆਂ ਨੇ, ਆਪਾਂ ਮਨੋਰੰਜਨ ਲਈ ਪਾਉਂਦੇ ਹਾਂ ਰਾਤ ਨੂੰ, ਰਾਤ ਲੰਘ ਜਾਂਦੀ ਜਾਗਦੇ ਹੁੰਦੇ ਤਾਂ ਐਂ ਵੀ ਚਲੋ ਬਾਤਾਂ ਪਾ ਲਈਏ, ਫਿਰ ਇਹੋ ਜਿਹਾ ਕੁਛ ਕਰੀ ਜਾਂਦੇ ਅਸੀਂ ਭੈਣ ਭਾਈ। ਸੋ ਧੰਨਵਾਦ ਜੀ।